ਬਿਘਨ ਬਿਨਾਸਨ ਸੋਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਖਾਲਸਾ ਸਾਧ ਸੰਗਤ ਜੀ, ਕਥਾ ਆਰੰਭ ਕਰਨ ਤੋਂ ਪਹਿਲਾਂ ਮੇਰੇ ਸਾਹਮਣੇ ਇੱਕਦਮ ਅਖਾਣ ਚੇਤੇ ਆ ਗਿਆ, ਅੰਨ੍ਹਾ ਵੰਡੇ ਰਿਉੜੀਆਂ ਮੁੜ ਕੁੜ ਆਪਣਿਆਂ ਨੂੰ। ਇਹ ਕਹਾਵਤ ਹੈ, ਅੰਨ੍ਹਾ ਵੰਡੇ ਰਿਉੜੀਆਂ ਮੁੜ ਕੁੜ ਆਪਣਿਆਂ ਨੂੰ। ਇਹ ਗੱਲ ਮੈਨੂੰ ਕਿਉਂ ਕਹਿਣੀ ਪਈ? ਮੇਰੀ ਜਾਣਕਾਰੀ ਦੇ ਮੁਤਾਬਕ ਘੱਟ ਤੋਂ ਘੱਟ ਇੱਥੇ 8 ਪੀਸੀ ਜਥੇ ਆਏ ਹੋਣਗੇ ਤੇ ਉਹਨਾਂ ਨੇ ਬੋਲਣਾ ਤੇ ਸੈਕਟਰੀ ਨੇ ਕਹਿ ਦਿੱਤਾ ਵੀ ਗਿਆਨੀ ਜੀ ਨੂੰ 1 ਘੰਟਾ, ਤੇ ਉਹਨਾਂ ਕਹਿਣਾ ਵੀ ਗਿਆਨੀ ਨੂੰ 1 ਘੰਟਾ ਤੇ ਸਾਨੂੰ 5-5 ਮਿੰਟ। ਇਸ ਕਰਕੇ ਮੇਰਾ ਬਾਬੇ ਭਲਵਾਨ ਨਾਲ ਪ੍ਰੇਮ ਸੀ ਔਰ ਉਹਨਾਂ ਦੇ ਪ੍ਰੇਮ ਕਰਕੇ ਮੈਂ ਇੱਥੇ ਆਇਆ। ਤੇ ਆਮ ਹੁੰਦਾ ਵੀ ਮੈਨੂੰ ਟਾਈਮ ਵੱਧ ਮਿਲੇ ਤੇ ਮੇਰੇ ਅੱਗੇ ਨੋਟਾਂ ਦੀ ਢੇਰੀ ਲੱਗ ਜਾਏ। ਮੈਂ ਇਸ ਲਈ ਕਥਾ ਨਹੀਂ ਕਰਦਾ। ਮੇਰਾ ਨਿਸ਼ਾਨਾ ਐਸ ਬਾਪੂ ਦੀ ਖੁਸ਼ੀ ਲੈਣਾ। ਜਿਹਦੇ ਤੇ ਇਹ ਖੁਸ਼ ਹੈ ਨਾ, ਉਹਦੇ ਮਗਰ ਮਗਰ ਪਦਾਰਥ, ਲੇਕਿਨ ਬਦਕਿਸਮਤੀ ਹੈ ਆਪਾਂ ਇਹਨੂੰ ਛੱਡ ਕੇ ਤੇ ਇਹਦੇ ਮਗਰ ਮਗਰ ਫਿਰਦੇ, ਪਰ ਇਹ ਵੀ ਰਹਿੰਦੀ ਤੇ ਉਹਦੇ ਵੱਲੋਂ ਵੀ ਚਲੀ ਜਾਂਦੀ ਹੈ। ਮੇਰੇ ਭਰਾ, ਤੁਸੀਂ ਪ੍ਰਚਾਰਕ ਆਇਓ, ਮੈਂ ਆਪਣੇ ਵੱਲੋਂ ਕੰਨ ਫੜ ਕੇ ਕਹਿਣ ਲੱਗਾ, ਕਦੇ ਇਹਦਾ ਗਲਤ ਅਰਥ ਨਾ ਕਰਨਾ। ਮੈਨੂੰ ਸ਼੍ਰੋਮਣੀ ਕਮੇਟੀ ਨੇ 2 ਦਸਤਾਰਾਂ ਦਿੱਤੀਆਂ ਨੇ, ਇੱਕ ਭਾਈ ਗੁਰਦਾਸ ਦੀ, ਇੱਕ ਬਾਬਾ ਬੁੱਢਾ ਸਾਹਿਬ ਦੀ। ਔਰ ਮੈਂ ਉਸ ਡਿਊਟੀ ਮੁਤਾਬਕ, ਮੈਂ ਭਾਈ ਗੁਰਦਾਸ ਜੀ ਵਰਗਾ ਨਹੀਂ, ਮੈਂ ਬਾਬੇ ਬੁੱਢਾ ਸਾਹਿਬ ਦੇ ਚਰਨਾਂ ਵਰਗਾ ਵੀ ਨਹੀਂ, ਪਰ ਮੇਰੀ ਉਸ ਥਾਂ ਤੇ ਡਿਊਟੀ ਹੋਣ ਕਰਕੇ ਮੈਂ ਤੁਹਾਨੂੰ ਸੁਨੇਹਾ ਦਿਆਂ, ਉਪਰਾਲਾ ਕਰਿਆ ਕਰੋ ਇਹਦੇ ਨਾਲ ਬਣਾਉਣ ਦਾ। ਇਹਦੇ ਨਾਲ ਬਣ ਗਈ ਤੇ ਇਹ ਮਗਰ ਮਗਰ ਆਵੇਗਾ। ਬਾਣੀ ਦੀਆਂ ਪੰਕਤੀਆਂ ਨੇ, ਬ੍ਰਹਮ ਬਿੰਦੇ ਤਿਸ ਦਾ ਬ੍ਰਹਿ ਮਤ ਰਹੇ, ਏਕ ਸ਼ਬਦ ਲਿਵ ਲਾਏ, ਨਵ ਨਿਧੀ 18 ਸਿੱਧੀ, ਪਿੱਛੇ ਲੱਗੀਆਂ ਫਿਰੇ, ਜੋ ਹਰ ਹਿਰਦੇ ਸਦਾ ਵਸਾਏ। ਇਹ 9 ਨਿਧੀਆਂ ਤੇ 18 ਸਿੱਧੀਆਂ ਮਗਰ ਮਗਰ ਤੁਰੀਆਂ ਫਿਰਦੀਆਂ ਨੇ, ਜਿਹੜਾ ਪ੍ਰਮਾਤਮਾ ਦੇ ਨਾਮ ਨੂੰ ਹਿਰਦੇ ਵਿੱਚ ਵਸਾ ਲੈ। ਕਥਾ ਇੱਕ ਇਹੋ ਜਿਹਾ ਟੌਪਿਕ ਹੈ ਵੀ ਇਹਦੇ ਵਿੱਚੋਂ ਵੱਖ-ਵੱਖ ਪ੍ਰਕਰਨ ਆ ਜਾਂਦੇ ਨੇ। ਮੈਂ ਹੁਣੇ ਗੱਲ ਕੀਤੀ ਹੈ ਵੀ ਇਹ 9 ਨਿਧੀਆਂ ਮਗਰ ਮਗਰ ਆਉਣਗੀਆਂ। ਬਾਬੇ ਮਨੀ ਸਿੰਘ ਨੇ ਇੱਕ ਟੀਕਾ ਕੀਤਾ, 2 ਟਕਸਾਲਾਂ ਨੇ, ਇੱਕ ਬਾਬੇ ਮਨੀ ਸਿੰਘ ਦੀ, ਇੱਕ ਬਾਬੇ ਦੀਪ ਸਿੰਘ ਦੀ। ਬਾਬਾ ਮਨੀ ਸਿੰਘ ਨੇ ਜ਼ਿਕਰ ਕੀਤਾ ਹੈ ਕਿ ਇੱਕ ਜਲੰਧਰ ਜ਼ਿਲ੍ਹੇ ਦਾ ਅਰਾਈਂ ਉਹ ਆਪਣੀ ਪੇਟ ਦੀ ਮਜਬੂਰੀ ਕਰਕੇ ਰੋਟੀ ਵਾਸਤੇ ਘਰੋਂ ਨਿਕਲ ਗਿਆ ਵੀ ਕਿਤੇ ਰੋਟੀ ਦਾ ਵਿਹਾਰ ਚੱਲ ਜਾਏ। ਭਾਣਾ ਕੁਦਰਤ ਦਾ, ਉਹ ਬਾਰ ਦੇ ਇਲਾਕੇ ਵਿੱਚ ਗਿਆ। ਉੱਥੇ ਕਮਾਲੀਏ ਵਾਲੇ ਸੰਤ ਕੀਰਤਨ ਕਰਦੇ ਸਨ ਔਰ ਉਹਨਾਂ ਦਾ ਪ੍ਰੋਗਰਾਮ 2 ਹਫ਼ਤੇ ਦਾ ਸੀ। ਗੁਰਦੁਆਰਾ ਇੱਕ ਇਹੋ ਜਿਹੀ ਮਹਾਨ ਸੰਸਥਾ ਹੈ ਜਿੱਥੇ ਕੋਈ ਵੀ ਆਵੇ, ਆਪਾਂ ਉਹਨੂੰ ਇਹ ਨਹੀਂ ਕਹਿ ਸਕਦੇ ਵੀ ਤੂੰ ਕੀ ਲੈਣ ਆਇਆ। ਮੁਸਲਮਾਨਾਂ ਦੀ ਮਸੀਤ ਵਿੱਚ ਕੋਈ ਹਿੰਦੂ ਜਾਵੇ ਤੇ ਕਹਿੰਦੇ ਕਾਫਰ ਕੀ ਲੈਣ ਆਇਆ। ਹਿੰਦੂਆਂ ਦੇ ਮੰਦਿਰ ਵਿੱਚ ਕੋਈ ਮੁਸਲਮਾਨ ਜਾਵੇ ਤੇ ਕਹਿਣਗੇ ਮਲੇਛ ਕੀ ਲੈਣ ਆਇਆ। ਲੇਕਿਨ ਗੁਰਦੁਆਰੇ ਵਿੱਚ ਕੋਈ ਵੀ ਆ ਜਾਏ, ਅਸੀਂ ਉਹਨੂੰ ਇਹ ਨਹੀਂ ਕਹਿ ਸਕਦੇ ਵੀ ਤੂੰ ਕੀ ਲੈਣ ਆਇਆ। ਕਿਉਂ? ਕਿਉਂਕਿ ਗੁਰੂ ਕੀ ਬਾਣੀ ਕਹਿੰਦੀ, ਖੱਤਰੀ ਬ੍ਰਾਹਮਣ ਸੂਦ ਵੈਸ ਉਪਦੇਸ਼ ਚੌ ਵਰਨਾ ਕੋ ਸਾਂਝਾ। ਇਹ ਮੁਸਲਮਾਨਾਂ ਨੂੰ ਵੀ ਕਹਿੰਦਾ, ਮੁਸਲਮਾਨ ਮੋਮ ਦਿਲ ਹੋਵੈ, ਅੰਤਰ ਕੀ ਮਲ ਦਿਲ ਤੇ ਧੋਵੈ, ਦੁਨੀਆ ਰੰਗ ਨਾ ਆਵੇ ਨੇੜੇ ਜਿਉ ਕੁਸਮ ਪਾਟ ਘਿਓ ਪਾ ਘਰਾ। ਜੇ ਮੁਸਲਮਾਨ ਬਣਿਆ ਨਾ ਤੇ ਮਨ ਨਰਮ ਰੱਖ, ਮੁਸਲਮਾਨ ਮੋਮ ਦਿਲ ਹੋਵੇ, ਮੁਸਲਮਾਨ ਦੀ ਵਿਆਖਿਆ, ਅੰਤਰ ਕੀ ਮਲ ਦਿਲ ਤੇ ਧੋਵੈ, ਦੁਨੀਆ ਰੰਗ ਨਾ ਆਵੇ ਨੇੜੇ ਜਿਉ ਕੁਸਮ ਪਾਟ ਘਿਓ ਪਾ ਘਰਾ। ਕਹਿੰਦੇ ਜਿਵੇਂ ਘਿਓ ਦਾ ਰੰਗ ਮਾੜਾ ਜਿਹਾ ਹਰਿਆ ਹੁੰਦਾ ਨਾ, ਇਸ ਪ੍ਰਕਾਰ ਗੁਰਮੁਖਾ ਮੋਮ ਦਿਲ ਬਣ ਤੇ ਫਿਰ ਮੁਸਲਮਾਨ, ਵਰਨਾ ਤੂੰ ਮੁਸਲਮਾਨ ਨਹੀਂ। ਗੁਰਮੁਖੋ, ਇਹ ਅਰਾਈਂ ਮੁਸਲਮਾਨ ਉੱਥੇ ਗਿਆ ਔਰ ਇਹਨੇ ਸੋਚਿਆ ਵੀ ਨਾਲੇ 4 ਦਿਨ ਇੱਥੇ ਰੋਟੀ ਦਾ, ਕਿਉਂਕਿ ਮਹਾਂਪੁਰਸ਼ਾਂ ਨੇ 2 ਹਫ਼ਤੇ ਕਥਾ ਕਰਨੀ ਹੈ ਤੇ 2 ਹਫ਼ਤੇ ਮੇਰਾ ਰੋਟੀ ਪਾਣੀ ਦਾ ਕੰਮ ਚੱਲ ਜਾਏਗਾ। ਭਾਣਾ ਰੱਬ ਦਾ। ਉਹਨੇ ਸੋਚਿਆ ਵੀ ਜੋੜੇ ਖਾਨਾ ਵਧੀਆ ਕੰਮ ਹੈ, ਜੋੜੇ ਫੜ ਕੇ ਰੱਖੀ ਜਾਵਾਂਗਾ, ਸ਼ਾਮ ਨੂੰ ਪ੍ਰਸ਼ਾਦਾ ਛਕ ਲਾਂਗਾ। ਦੀਵਾਨ ਸਮਾਪਤ ਹੋਇਆ, ਸੰਤ ਕਮਾਲੀਏ ਵਾਲੇ ਜੋੜਾ ਲੈਣ ਲੱਗੇ। ਆਪਾਂ ਦਿਲੋਂ ਅਰਦਾਸ ਨਹੀਂ ਕਰਦੇ। ਮੈਂ ਗੱਲ ਕਹਿਣ ਲੱਗਾ, ਜੇ ਤੁਸੀਂ ਇਸ ਗੱਲ ਤੇ ਯਕੀਨ ਨਹੀਂ ਕਰਨਾ, ਮੇਰਾ ਆਪਣੀ ਜ਼ਿੰਦਗੀ ਦਾ ਤਜਰਬਾ ਗੁਰਮੁਖੋ, ਮੈਂ ਗੁਰੂ ਅੱਗੇ ਅਰਦਾਸ ਮਗਰੋਂ ਕਰਦਾ ਤੇ ਗੁਰੂ ਮੈਨੂੰ ਪਹਿਲਾਂ ਦੇ ਦਿੰਦਾ। ਇੱਥੇ ਹੰਕਾਰ ਨਹੀਂ। ਕਾਰਨ ਕੀ ਹੈ? ਕਾਰਨ ਇਹ ਹੈ, ਆਪਾਂ ਧੀਆਂ ਭੈਣਾਂ ਵਾਲੇ ਆਂ, ਆਪਾਂ ਬੱਚਿਆਂ ਵਾਲੇ ਆਂ। ਸਾਡਾ ਪੁੱਤਰ ਗੱਭਰੂ ਹੋਵੇ ਨਾ, ਤੇ ਕਦੇ ਉਹਨੇ ਇਹ ਨਹੀਂ ਆਖਿਆ, ਪਿਤਾ ਜੀ ਮੇਰਾ ਵਿਆਹ ਕਰ ਦਿਓ।
ਸਾਡੀ ਧੀ ਮੁਟਿਆਰ ਹੋਵੇ ਤੇ ਉਹ ਆਪਣੇ ਪਿਤਾ ਨੂੰ ਇਹ ਨਹੀਂ ਕਹਿੰਦੀ ਵੀ ਮੰਮੀ ਜੀ ਮੇਰਾ ਵਿਆਹ ਕਰ ਦਿਓ, ਲੇਕਿਨ ਮਾਂ ਪਿਓ ਨੂੰ ਫਿਕਰ ਹੁੰਦਾ ਵੀ ਮੇਰਾ ਪੁੱਤ ਗੱਭਰੂ ਹੋਇਆ ਤੇ ਵਿਆਹੁਣਾ ਹੈ। ਮਾਂ ਪਿਓ ਨੂੰ ਫਿਕਰ ਹੁੰਦਾ ਵੀ ਮੇਰੀ ਧੀ ਸ਼ਾਦੀ ਦੇ ਯੋਗ, ਮੈਂ ਵਿਆਹੁਣੀ ਹੈ। ਇਸ ਪ੍ਰਕਾਰ ਗੁਰਮੁਖੋ, ਜੇ ਆਪਾਂ ਗੁਰੂ ਨੂੰ ਮਾਂ ਪਿਓ ਕਰਕੇ ਜਾਣਾਂਗੇ ਤੇ ਸਾਰਾ ਫਿਕਰ ਉਹ ਲੈ ਲਏਗਾ, ਕਿਉਂਕਿ ਬਾਣੀ ਦੀਆਂ ਪੰਕਤੀਆਂ, ਤੂੰ ਮੇਰਾ ਪਿਤਾ, ਤੂੰ ਹੈ ਮੇਰਾ ਮਾਤਾ, ਤੂੰ ਮੇਰਾ ਬੰਧਪ, ਤੂੰ ਮੇਰਾ ਭਰਾਤਾ, ਤੂੰ ਮੇਰਾ ਰਾਖਾ ਸਭਨੀ ਥਾਈ, ਤਾਂ ਕੋ ਕੇਹਾ ਕਾੜਾ ਜੀਉ। ਤੇਰੇ ਹੁੰਦਿਆਂ ਕਾਹਦਾ ਡਰ ਹੈ? ਇਸ ਪ੍ਰਕਾਰ ਗੁਰਮੁਖੋ, ਗੁਰੂ ਨੂੰ ਆਪਣਾ ਮਾਂ ਪਿਓ ਕਰਕੇ ਜਾਣੋ ਤੇ ਗੁਰੂ ਬਿਨ ਬੋਲਿਆਂ ਸਭ ਕੁਝ ਜਾਣਦਾ, ਕਿਛ ਆਗੇ ਕੀਚੇ ਅਰਦਾਸ। ਇਹ ਬੋਲਣ ਦੇ ਨਾਲੋਂ ਦਿਲ ਦੀ ਭਾਸ਼ਾ ਨੂੰ ਬਹੁਤ ਜਲਦੀ ਸਮਝਦਾ। ਹੋਇਆ ਕਿ ਮਹਾਤਮਾ ਜੋੜਾ ਲੈਣ ਲੱਗੇ। ਜੇ ਕਿਸੇ ਮੇਰੇ ਭੈਣ ਭਰਾ ਨੇ ਸਾਖੀ ਪੜ੍ਹਨੀ ਹੋਵੇ ਨਾ, ਜਿਹੜਾ ਸੁਖਮਨੀ ਸਾਹਿਬ ਦਾ ਟੀਕਾ ਹੈ, ਉਹਦੇ ਤੁਸੀਂ ਇਸ ਸੰਪਰਦਾਇ ਟੀਕੇ ਵਿੱਚ ਸਾਖੀ ਪੜ੍ਹ ਸਕਦੇ, ਜਿਹੜੀ ਮੈਂ ਸੁਣਾ ਰਿਹਾ ਤੁਹਾਨੂੰ। ਉਹ ਕਹਿਣ ਲੱਗਾ, ਅੱਲਾ ਵਾਲਿਓ, ਤੁਹਾਡੀ ਅੱਲਾ ਮੰਨਦਾ, ਮੈਂ ਗਰੀਬ ਅਰਾਈਂ ਜਲੰਧਰ ਦੇ ਇਲਾਕੇ ਚੋਂ ਪੇਟ ਦਾ ਭਜਾਇਆ ਇੱਥੇ ਆਇਆ। ਅੱਲਾ ਅੱਗੇ ਦੁਆ ਕਰੋ ਕਿਤੇ ਅੱਲਾ ਮੇਰੀ ਗਰੀਬ ਦੀ ਸੁਣ ਲੇ, ਮੈਨੂੰ ਚਾਰ ਰੋਟੀਆਂ ਮਿਲ ਜਾਣ। ਬਾਬੇ ਕਮਾਲੀਏ ਵਾਲੇ ਕਹਿਣ ਲੱਗੇ, ਹੁਣ ਫਿਰ ਗੱਲ ਸੰਤ ਦੀ। ਸੰਤ ਕੀ ਹੈ? ਸੰਤ ਉਹ ਜਿਹੜਾ ਸੱਤ ਨਾਲ ਜੁੜਿਆ ਤੇ ਸੱਤ ਨਾਲ ਜੋੜਦਾ ਹੈ। ਅੱਜ ਦੇ ਸੰਤ ਸੱਤ ਨਾਲੋਂ ਜੋੜਨ ਦੀ ਬਜਾਏ ਆਪਣੇ ਪੈਰਾਂ ਨਾਲ ਜੋੜ ਰਹੇ ਨੇ। ਇਹ ਮੈਂ ਆਮ ਮੰਜੀ ਸਾਹਿਬ ਬੋਲਦਾ, ਮੈਨੂੰ ਉਹਨਾਂ ਦਾ ਡਰ ਨਹੀਂ, ਮੈਨੂੰ ਇਹਦਾ ਡਰ ਹੈ ਜਿਹਦਾ ਖਾਈਏ ਉਹਦੇ ਗੁਣ ਗਾਈਏ। ਦਸਮ ਪਾਤਸ਼ਾਹ ਦੀਆਂ ਪੰਕਤੀਆਂ ਨੇ, ਜਿਹੜੇ ਅੱਜ ਕੱਲ੍ਹ ਦੇ ਪਖੰਡੀ ਲੋਕ ਨੇ ਨਾ, ਉਹ ਕਹਿੰਦੇ ਮੇਰੋ ਹੀ ਧਿਆਨ ਧਰੋ ਨਿਸਬਾਸਰ, ਇਹ ਗੁਰੂ ਗੋਬਿੰਦ ਸਿੰਘ ਦੀ ਬਾਣੀ ਹੈ। ਮੇਰੋ ਹੀ ਧਿਆਨ ਧਰੋ ਨਿਸਬਾਸਰ, ਔਰ ਕੋ ਭੂਲ ਕੇ ਨਾਮ ਨ ਲੀਜੈ। ਮੇਰਾ ਧਿਆਨ ਧਰੋ, ਹੋਰ ਕਿਤੇ ਭੁੱਲ ਕੇ ਨਾਂ ਨਾ ਲਿਆ ਜੇ। ਤੁਸੀਂ ਡੇਰਿਆਂ ਵਿੱਚ ਜਾਂਦੇ ਹੋ, ਬਾਹਰ ਸਟਾਲ ਲੱਗੇ ਹੁੰਦੇ ਨੇ, ਬਾਬਿਆਂ ਦੀਆਂ ਫੋਟੋਆਂ ਹੁੰਦੀਆਂ ਨੇ ਤੇ ਫੋਟੋਆਂ ਵਿੱਚ ਮਤਲਬ ਕਿ ਮਸ਼ਹੂਰ ਕੀਤਾ ਹੁੰਦਾ ਹੈ, 30 ਤੇਰੇ 50 ਸਾਡੇ। ਤੇ ਜੇ ਬਾਬੇ ਦੀ 100 ਵਿਕੀ ਤੇ ਬਾਬੇ ਨੂੰ ਬਣ ਗਏ ਨਾ 7000 ਰੁਪਈਆ। ਇਸ ਪ੍ਰਕਾਰ ਲੋਕਾਂ ਨੇ ਸੋਰਸ ਆਫ ਇਨਕਮ ਬਣਾਇਆ। ਸੰਤ ਉਹ ਹੈ ਜਿਹੜਾ ਆਪਣਾ ਤਿਆਗ ਕੇ ਤੇ ਦੂਜਿਆਂ ਦਾ ਕੰਮ ਕਰਦਾ ਹੈ। ਆਪਣਾ ਵਿਗਾੜ ਬਰਾਨਾ ਸਾਂਢੇ, ਆਪਣਾ ਵਿਗਾੜ ਕੇ ਦੂਜਿਆਂ ਦਾ ਕੰਮ ਕਰਨਾ। ਰੋਹ ਵਿਚਾਰ ਅਰਾਈਂ ਨੇ ਆਖਿਆ, ਸਾਈਂ ਲੋਕੋ, ਅੱਲਾ ਦੇ ਅੱਗੇ ਦੁਆ ਕਰੋ, ਮੈਂ ਪੇਟ ਦਾ ਭਜਾਇਆ ਇੱਥੇ ਆਇਆ, ਤੇ ਸੰਤ ਜੀ ਕਹਿਣ ਲੱਗੇ, ਕੋਈ ਜਾਣਦਾ? ਕਹਿੰਦਾ ਜੀ ਮੈਨੂੰ ਮਾੜਾ ਮੋਟਾ ਉਰਦੂ ਆਉਂਦਾ ਪਰ ਪੂਰਾ ਨਹੀਂ, ਮੈਨੂੰ ਕਿਸੇ ਅੱਖਰ ਲਿਖ ਦਿਓ ਕਾਗਜ਼ ਉੱਪਰ। ਤੇ ਮਹਾਂਪੁਰਸ਼ਾਂ ਨੇ ਲਿਖ ਕੇ ਦਿੱਤਾ, ਪ੍ਰਭ ਕੇ ਸਿਮਰਨ ਰਿੱਧ ਸਿੱਧ ਨੌ ਨਿਧ, ਇਹ ਲਿਖ ਦਿੱਤਾ ਨਾ, ਤੇ ਸੇਵਾ ਕਰੀ ਗਿਆ। 15 ਦਿਨਾਂ ਦਾ ਪ੍ਰੋਗਰਾਮ ਸੀ। 3 ਦਿਨਾਂ ਤੋਂ ਬਾਅਦ ਇੱਕ ਸਰਦਾਰ ਸੂਬੇਦਾਰ ਕਰਕੇ ਲਿਖਿਆ, ਉਹਨੇ ਮੀਆਂ ਦਾ ਮੂੰਹ ਹਿੱਲਦਾ ਵੇਖ ਕੇ ਤੇ ਕਹਿਣ ਲੱਗਾ, ਮੀਆਂ ਕੀ ਕਰਦਾ, ਕੀ ਜਾਬ ਕਰਦਾ? ਉਹਨੇ ਸਾਰੀ ਹੱਡ ਬੀਤੀ ਸੁਣਾਈ। ਕਹਿਣ ਲੱਗਾ, ਸਰਦਾਰਾ ਅਸੀਂ ਅਰਾਈਂ ਲੋਕ ਮਿੱਟੀ ਚੋਂ ਸੋਨਾ ਕੱਢ ਲੈਨੇ, ਪਰ ਮੇਰੇ ਕੋਲ ਮਿੱਟੀ ਹੈ ਨਹੀਂ। ਕਹਿਣ ਲੱਗਾ, ਸੌਦਾ ਮਾਰ ਲਈਏ। ਕਹਿੰਦਾ ਮਾਰੋ। ਉਹ ਸੂਬੇਦਾਰ ਕਹਿਣ ਲੱਗਾ, ਮੇਰੇ ਕੋਲ 7 ਮਰੱਬੇ ਪੈਲੀ ਦੇ ਨੇ ਤੇ ਮੇਰੇ ਕੋਲ ਲੈ ਲਾ, ਅੱਧੋ ਅੱਧ ਕਰ ਲਾਂਗੇ। ਕਹਿਣ ਲੱਗਾ, ਸਰਦਾਰ ਜੀ ਮੇਰੇ ਕੋਲ ਤਾਂ ਬਲਦਾਂ ਜੋਗੇ ਪੈਸੇ ਵੀ ਨਹੀਂ। ਉਹ ਸੂਬੇਦਾਰ ਨੇ ਉਹਨੂੰ ਬਲਦ ਵੀ ਲੈ ਦਿੱਤੇ। ਇਤਿਹਾਸ ਹੈ ਇਤਿਹਾਸ। 3 ਸਾਲਾਂ ਤੋਂ ਬਾਅਦ ਉਹ ਸਾਈਂ ਜਿਹੜਾ ਉਹ ਅਰਾਈਂ ਸੀ ਉਸੇ ਗੁਰਦੁਆਰੇ ਫੇਰ ਆਇਆ, ਕਿਉਂਕਿ ਹਰ ਸਾਲ ਸਾਲਾਨਾ ਸਮਾਗਮ ਹੁੰਦਾ ਸੀ। ਸਾਡੇ ਵਰਗਾ ਹੁੰਦਾ ਨਾ ਤੇ ਕਹਿਣਾ ਸੀ, ਵੇਖੋ ਬਾਬੇ ਨੇ ਕਲਾਮ ਦਿੱਤੀ, ਮੌਜਾਂ ਕਰਦੇ ਆ, ਜ਼ਮੀਨ ਭਾਂਡਾ ਬਣ ਗਿਆ, ਆਪਾਂ ਗੁਰੂ ਤੋਂ ਕੀ ਲੈਣਾ। ਮੈਂ ਉਸ ਮੁਸਲਮਾਨ ਭਰਾ ਤੋਂ ਵੀ ਸਦਕੇ ਜਾਨਾ ਜਿਹਨੇ ਦਿੱਤਾ, ਉਹਨੂੰ ਮਾਲਕ ਚੇਤੇ ਹੈ। ਆਇਆ, ਜੋੜੇ ਖਾਨੇ ਸੇਵਾ ਕੀਤੀ। ਮਹਾਤਮਾ ਆਏ ਤੇ ਕਹਿਣ ਲੱਗਾ, ਸਾਈਂ ਲੋਕੋ ਮੈਨੂੰ ਸਿਆਣਿਆਂ ਜੇ। ਕਹਿੰਦੇ ਦੱਸ ਭਾਈ। ਕਹਿੰਦਾ ਜੀ ਮੈਂ 3 ਵਾਰੇ ਤੁਹਾਡੇ ਕੋਲ ਪਹਿਲਾਂ ਇੱਥੇ ਆਇਆ ਸਾਂ, ਮੇਰੇ ਕੋਲ ਰੋਟੀ ਤੋਂ ਆਤਰ ਸਾਂ, ਹੁਣ ਮੇਰੇ ਆਪਣੇ 2 ਮੁਰੱਬੇ ਆਪਣੇ ਬਣ ਗਏ ਨੇ, ਮੈਂ 2 ਮੁਰੱਬਿਆਂ ਦਾ ਮਾਲਕ ਹਾਂ। ਹੁਣ ਇਹ ਕੰਮ ਕਰੋ, ਇੱਥੇ ਤਾਂ ਸੌਰ ਗਿਆ, ਮੇਰਾ ਅੱਗਾ ਸੌਰ ਜਾਏ। ਮੈਂ ਵਾਰ-ਵਾਰ ਇੱਕ ਪੰਕਤੀ ਰਿਪੀਟ ਕਰ ਰਿਹਾ, ਆਪਾਂ ਲੋਕ ਇੱਥੋਂ ਦੇ ਪਦਾਰਥਾਂ ਤੱਕ ਸੀਮਤ ਹਾਂ, ਜਦ ਕਿ ਬਾਣੀ ਕਹਿੰਦੀ ਘਰ ਕੀ ਨਾਰ ਬਹੁਤ ਹਿਤ ਜਾਂ ਸਿਉ ਸਦਾ ਰਹਿਤ ਸੰਗ ਲਾਗੀ, ਜਬ ਹੀ ਹੰਸ ਤਜੀ ਏ ਕਾਇਆ ਪ੍ਰੇਤ ਪ੍ਰੇਤ ਕਰ ਭਾਗੀ। ਮੈਂ ਹਰ ਕਥਾ ਵੀ ਜ਼ਿਕਰ ਕਰਦਾ, ਜਿਹੜੀ ਇਹ ਨੋਟਾਂ ਦੀ ਢੇਰੀ ਹੈ ਨਾ, ਇਹ ਪੁੱਤ ਨੇ ਸਾਂਭ ਲੈਣੀ, ਲੇਖਾ ਅਸੀਂ ਦੇਣਾ। ਤੇ ਜਿਹੜੇ ਪੁੱਤਾਂ ਵਾਸਤੇ ਆਪਾਂ ਪਾਪੜ ਵੇਲਦੇ ਆ ਨਾ, ਉਸ ਪੁੱਤ ਨੇ ਮੋਟੀਆਂ ਲੱਕੜਾਂ ਇਕੱਠੀਆਂ ਕਰਕੇ ਸਾਡੀ ਛਾਤੀ ਤੇ ਵੱਡਾ ਖੁੰਡ ਰੱਖ ਕੇ ਤੇ ਸਾਨੂੰ ਅੱਗ ਲਾਉਣੀ ਹੈ। ਇਸ ਕਰਕੇ ਮਿੱਤਰੋ, ਉਸ ਪੁੱਤ ਵਾਸਤੇ, ਉਸ ਪਤਨੀ ਵਾਸਤੇ, ਉਸ ਪਰਿਵਾਰ ਵਾਸਤੇ ਆਪਣਾ ਅੱਗਾ ਨਾ ਵਿਗਾੜੀਏ। ਕਹਿਣ ਲੱਗਾ, ਅੱਲਾ ਵਾਲਿਓ, ਅੱਲਾ ਨੇ ਬੜੀ ਕਰਮ ਕੀਤਾ ਹੈ, ਮੇਰੇ ਤੇ ਕਿਰਪਾ ਕਰੋ, ਮੇਰਾ ਅੱਗਾ ਸੌਰ ਜਾਏ। ਤੇ ਕਹਿੰਦੇ ਮੀਆਂ ਫਿਰ ਲਿਆ ਕਾਗਜ਼। ਮਹਾਤਮਾ ਨੇ ਲਿਖ ਕੇ ਦਿੱਤਾ, ਪ੍ਰਭ ਕੇ ਸਿਮਰਨ ਗਿਆਨ ਧਿਆਨ ਤਤ ਬੁੱਧ।
ਇਹ ਸੁਖਮਨੀ ਸਾਹਿਬ ਦੀ ਅਸ਼ਟਪਦੀ, ਪਹਿਲੀ ਅਸ਼ਟਪਦੀ ਦੇ ਦੋ ਪੰਕਤੀਆਂ ਨੇ। ਜਿਹੜਾ ਸੁਖਮਨੀ ਸਾਹਿਬ ਹੈ ਨਾ, ਇਹਦੇ 21,623 ਅੱਖਰ ਹਨ। 2373 ਇਹਦੀਆਂ ਲਗਾ ਮਾਤਰਾ ਨੇ। 13ਵੀਂ ਅਸ਼ਟਪਦੀ ਦੇ ਤਿੰਨ ਅੱਖਰ ਬਾਕੀਆਂ ਦੇ ਨਾਲੋਂ ਜ਼ਿਆਦੇ ਨੇ। ਹਰ ਅਸ਼ਟਪਦੀ ਦੀਆਂ 8-8 ਪੌੜੀਆਂ ਨੇ, 10-10 ਪੰਕਤੀਆਂ ਨੇ ਔਰ ਸਾਰੀ ਬਾਣੀ ਵਿੱਚ ਰਹਾਉ ਇੱਕ ਵਾਰੀ ਆਈ ਹੈ। ਉਹ ਕਿੱਥੇ ਹੈ? ਰਹਾਉ ਕਿ ਗੁਰਮੁਖਾ ਨਾਮ ਨਾਲ ਜੁੜ। ਇਹ ਰਹਾਉ ਦਾ ਪਾਠ ਕਦੇ ਕੀਤਾ ਹੈ? ਭਾਈ ਦਿਆਲ ਦਾਸ ਨੇ। ਰਹਾਉ ਕਿੱਥੇ ਹੈ? ਸੁਖਮਨੀ ਸੁਖ ਅੰਮ੍ਰਿਤ ਪ੍ਰਭ ਨਾਮ, ਭਗਤ ਜਨਾਂ ਕੈ ਮਨ ਬਿਸਰਾਮ। ਗੁਰਮੁਖਾ, ਜੇ ਸੁੱਖ ਆਖੇ ਨਾ, ਤੇ ਸੁੱਖ ਪ੍ਰਮਾਤਮਾ ਦੇ ਨਾਮ 'ਚ, ਹੋਰ ਕਿਤੇ ਨਹੀਂ ਮਿਲਣਾ। ਸਾਡੇ ਕਵੀਸ਼ਰ ਸਿੰਘ ਤੇ ਢਾਡੀ ਵੀਰ ਇੱਕ ਪੰਕਤੀ ਬੋਲਦੇ ਹੁੰਦੇ ਬੜੀ ਭਾਵਪੂਰਤ, ਨਾ ਸੁੱਖ ਵਿੱਚ ਗ੍ਰਿਹਸਤ ਦੇ, ਨਾ ਸੁੱਖ ਛੱਡ ਗਿਆਂ, ਸੁੱਖ ਹੈ ਵਿੱਚ ਹਰਿ ਨਾਮ ਦੇ, ਸਾਧੂ ਸ਼ਰਨ ਪਿਆਂ। ਨਾ ਘਰ ਨੂੰ ਛੱਡਣ ਕਰਕੇ ਸੁੱਖ ਹੈ, ਨਾ ਘਰ ਨੂੰ ਤਿਆਗਣ ਕਰਕੇ ਸੁੱਖ ਹੈ। ਸੁੱਖ ਕਦੋਂ ਮਿਲੇਗਾ? ਭਗਤ ਵੱਡਾ ਰਾਜਾ ਜਨਕ ਹੈ, ਗੁਰਮੁਖ ਮਾਇਆ ਵਿੱਚ ਉਦਾਸੀ। ਇਹ ਮੈਂ ਕਹਿ ਕੇ ਫਿਰ ਉੱਥੇ ਆਵਾਂਗਾ। ਇਹ ਕਿਵੇਂ? ਇਹ ਕੁਦਰਤੀ ਤੌਰ ਤੇ ਇਹ ਵਾਹਿਗੁਰੂ ਜਾਣਦਾ ਹੈ, ਆਪਣੇ ਤੋਂ ਗੁਣ ਕੋਈ ਨਹੀਂ ਲੈ ਸਕਦਾ। ਆ ਭਾਈ ਸਾਹਿਬ ਨੇ ਗੱਲ ਕੀਤੀ ਹੈ ਨਾ, ਤੇ ਮੈਂ ਪਤਾ ਨਹੀਂ ਰੱਬ ਦਾ ਕਿੰਨਾ ਕੁ ਧੰਨਵਾਦ ਕਰਦਾ ਵੀ ਹੈਰਾਨੀ ਦੀ ਗੱਲ, ਉਹ ਚਾਚੇ ਤੇ ਮੈਂ ਭਤੀਆ, ਮੇਰੇ ਮਨ 'ਚ ਉਹਨਾਂ ਦਾ ਰੱਬ ਜਿੰਨਾ ਸਤਿਕਾਰ ਹੈ। ਮੈਂ ਗੱਲ ਕਰਨ ਲੱਗਾ, ਮੇਰੀ ਜ਼ਬਾਨ ਛੋਟੀ ਹੈ। ਜਦੋਂ ਅਟੈਕ ਹੋਇਆ ਨਾ 84 ਵਾਲਾ, ਤੇ ਸਾਡੇ ਉਰਲੇ ਪਾਸੇ ਗੁਰਦੁਆਰਾ ਭੂਰਿਆਂ ਕੋਨੇ ਦੇ ਬਾਬੇ ਗੁਲਾਬ ਦਾਸ ਉਦਾਸੀ ਦਾ ਉੱਚਾ ਡੇਰਾ ਹੈ। ਸਾਡੇ ਬਜ਼ੁਰਗ ਬੈਠੇ ਸਨ ਤੇ ਉਹ ਬਜ਼ੁਰਗ ਮੈਨੂੰ ਕਹਿਣ ਲੱਗੇ, ਪੁੱਤਰਾ, ਤੂੰ ਆਪਣੇ ਸੰਤ ਕਰਤਾਰ ਸਿੰਘ ਹੋਰਾਂ ਦੇ ਨਾਲ ਰਿਹਾ ਤੇ ਤੂੰ ਉਹਨਾਂ ਦੀ ਸੰਗਤ ਕੀਤੀ, ਉਹਨਾਂ ਦੇ ਬਾਰੇ ਕੋਈ ਗੱਲ ਸੁਣਾ। ਇਹ ਮੈਨੂੰ ਬਜ਼ੁਰਗ ਕਹਿੰਦੇ, ਮੇਰੇ ਸਾਰੇ ਤਾਏ ਲੱਗਦੇ ਸੀ, ਕੋਈ ਦਾਦਾ ਲੱਗਦਾ ਹੋਵੇਗਾ। ਮੈਂ ਉਹਨਾਂ ਨੂੰ ਆਖਿਆ ਵੀ ਬਾਪੂ ਜੀ, ਤੁਹਾਡੀ ਨਿਗਾਹ 'ਚ ਮੈਨੂੰ ਇਉਂ ਜਾਪਦਾ ਵੀ ਤੁਸੀਂ ਸਮਝਦੇ ਵੀ ਇਹ ਝੰਡਾ ਸਿੰਘ ਦਾ ਪੁੱਤ ਕਰਤਾਰ ਸਿੰਘ ਸੀ ਤੇ ਪਟਵਾਰੀ ਰਿਹਾ 6 ਮਹੀਨੇ। ਮੈਂ ਉਹਦੀ ਸੰਗਤ ਕੀਤੀ ਹੈ ਤੇ ਮੈਨੂੰ ਪੁੱਛ ਕੇ ਵੇਖੋ ਨਾ, ਤੇ ਮੈਨੂੰ ਇਉਂ ਜਾਪਦਾ ਹੈ, ਜਿਹੜਾ ਉਹ ਕਰਤਾਰ, ਉਹ ਆਪਣੇ ਪਿੰਡ ਕਰਤਾਰ ਸਿੰਘ ਬਣ ਕੇ ਜੰਮਿਆ ਸੀ। ਮੈਂ ਕਿਹਾ ਮੇਰਾ ਉਹਨਾਂ ਤੇ ਇੰਨਾ ਬਲਾਈਂਡ ਫੇਥ ਹੈ, ਇੰਨਾ ਵਿਸ਼ਵਾਸ ਹੈ ਕਿ ਮੈਨੂੰ ਜਾਪਦਾ ਵੀ ਉਹ ਕਰਤਾਰ ਕਰਤਾਰ ਸਿੰਘ ਬਣ ਕੇ ਆਇਆ। ਇੱਥੇ ਜਿਹੜੇ ਮੇਰੇ ਐਂਟੀ ਨੇ, ਉਹਨਾਂ ਆਖਣਾ ਹੁਣ ਤੈਨੂੰ ਬੰਦਾ ਬਣਾਉਣੇ ਆ, ਆਹ ਤੇਰੀ ਵਿੱਚ ਆ ਗਈ ਟੀਵੀ ਤੇ, ਤੂੰ ਇਹ ਗੱਲ ਸਿੱਧ ਕਿਵੇਂ ਕਰੇਂਗਾ, ਕਿਵੇਂ ਕਰਤਾਰ ਸਿੰਘ ਨੂੰ ਕਰਤਾਰ ਕਹਿ ਦਿੱਤਾ? ਉਹ ਮੈਂ ਤਾਂ ਕਿਹਾ, ਬਾਣੀ ਕਹਿੰਦੀ ਹਰ ਕਾ ਸੇਵਕ ਹਰ ਹੀ ਜੇਹਾ, ਭੇਦ ਨ ਜਾਣੋ ਮਾਨਸ ਦੇਹਾ। ਮੈਂ ਸੰਤ ਕਰਤਾਰ ਸਿੰਘ ਰੱਬ ਤਾਂ ਕਿਹਾ, ਬਾਣੀ ਕਹਿੰਦੀ ਰਾਮ ਸੰਤ ਮੈਂ ਭੇਦ ਕਿਛ ਨਾਹੀ, ਪਰ ਨਾਲ ਇਹ ਵੀ ਆਖਿਆ ਏਕ ਜਨ ਕਈ ਮੈਂ ਲਾਖ ਕਰੋਰੀ। ਇਹ ਦੋ ਪੰਕਤੀਆਂ ਮੈਂ ਆਪਣੀ, ਜਦੋਂ ਬੰਦਾ ਫੌਜੀ ਲੜਦਾ ਨਾ ਤੇ ਜਿੰਨਾ ਚਿਰ ਮੋਰਚਾ ਨਾ ਹੋਵੇ ਓਨਾ ਚਿਰ ਸੇਫ ਨਹੀਂ ਹੁੰਦਾ ਵੀ ਉਹ ਗੋਲੀ ਉਹਨੂੰ ਵੀ ਵੱਜ ਸਕਦੀ ਹੈ। ਇਸ ਕਰਕੇ ਮੈਂ ਇਹ ਮੋਰਚਾ ਬਣਾ ਕੇ ਗੱਲ ਕੀਤੀ ਹੈ, ਹਰ ਕਾ ਸੇਵਕ ਹਰ ਹੀ ਜਿਹਾ। ਰੋਜ਼ ਪਾਠ ਕਰਦੇ ਹਰ, ਹਰ ਜਨ ਦੁਇ ਏਕ ਹੈ, ਬਿਬ ਵਿਚਾਰ ਕਛ ਨਾਹਿ, ਜਲ ਤੇ ਉਪਜ ਤਰੰਗ ਜਿਉ ਜਲ ਹੀ ਬਿਖੈ ਸਮਾਏ। ਜਿਵੇਂ ਪਾਣੀ 'ਚ ਬੂੰਦਾਂ ਪੈਦਾ ਹੁੰਦੀਆਂ ਨੇ, ਪਾਣੀ 'ਚ ਲੀਨ ਹੋ ਜਾਂਦੀਆਂ ਨੇ। ਪਰ ਇਹ ਜ਼ਰੂਰ ਹੈ ਵੀ ਸੰਤ ਮਿਲਦੇ ਬੜੇ ਘੱਟ ਨੇ। ਉਹ ਮੈਂ ਰਾਜੇ ਜਨਕ ਵਾਲੀ ਗੱਲ ਕਹਿ ਕੇ ਮੁੜ ਕੇ ਇੱਥੇ ਆਵਾਂ, ਭਗਤ ਵੀ ਗ੍ਰਸਤ ਵਿੱਚ ਰਹਿੰਦੇ ਆਇਆ, ਪ੍ਰਭ ਕੇ ਸਿਮਰਨ ਰਿੱਧ ਸਿੱਧ ਨੌ ਨਿਧ, ਪ੍ਰਭ ਕੇ ਸਿਮਰਨ ਗਿਆਨ ਧਿਆਨ ਤਤ ਬੁੱਧ। ਤੇ ਨਾਲ ਮੈਂ ਇਹ ਕਿਹਾ ਸੀ, ਨਾ ਸੁੱਖ ਵਿੱਚ ਗ੍ਰਸਤ ਦੇ, ਨਾ ਸੁੱਖ ਛੱਡ ਗਿਆ, ਸੁੱਖ ਵਿੱਚ ਹਰਨਾਮ ਦੇ ਸਾਧੂ ਸ਼ਰਨ ਪਿਆ। ਇਹ ਗੱਲ ਕਿਵੇਂ? ਹਿੰਦੁਸਤਾਨ ਵਿੱਚ ਸਭ ਤੋਂ ਵਿਦਵਾਨ ਵਿਆਸ ਰਿਖੀ ਨੂੰ ਲੋਕੀ ਮੰਨਦੇ ਨੇ, ਜਿਹਨੂੰ ਸਤਿਕਾਰ ਦੇ ਦੇ ਨਾ ਉਹਨੂੰ ਕਹਿੰਦੇ ਵਿਆਸ। ਜਿਵੇਂ ਆਪਣੇ ਭਾਈ ਸਾਹਿਬ ਭਾਈ ਗੁਰਦਾਸ ਨੂੰ ਕਹਿੰਦੇ ਸਿੱਖ ਧਰਮ ਦਾ ਵੇਦ ਵਿਆਸ। ਇਹ ਆਮ ਮੈਂ ਪ੍ਰਚਾਰਕਾਂ ਕੋਲੋਂ ਸੁਣਿਆ, ਵਿਦਵਾਨਾਂ ਕੋਲੋਂ। ਗਿਆਨਵਾਨ ਸੀ ਭਾਈ ਗੁਰਦਾਸ ਜੀ। ਜਿਹੜਾ ਵਿਆਸ ਰਿਖੀ ਹੋਇਆ ਨਾ, ਇਹਦੇ ਘਰ ਸੁਖਦੇਵ ਦਾ ਜਨਮ ਹੋਇਆ, ਸੁਖਦੇਵ ਦਾ। ਹੁਣ ਸਾਰੀਆਂ ਹਿੰਦੂ ਇਤਿਹਾਸ ਦੀਆਂ ਗੱਲਾਂ ਤੇ ਤੁਸੀਂ ਕਹਿਣਾ ਵੀ ਇਹਨਾਂ ਨੇ ਕਹਿਣਾ ਗਿਆਨੀ ਜੀ ਆਰਐਸ ਦਾ ਬੰਦਾ ਬਣ ਗਿਆ। ਹੁਣ ਕੀ ਕਰੀਏ ਵੀ ਜਿਹੜੇ ਉਹਨਾਂ ਭਗਤਾਂ ਦੇ ਨਾਂ ਸੁਣਾਉਣੇ ਤਾਂ ਪੈਣਗੇ ਨਾ। ਬੰਦਾ, ਮੈਂ ਆਰਐਸ ਦਾ ਸਿੱਖ ਨਹੀਂ, ਮੈਂ ਗੁਰੂ ਗੋਬਿੰਦ ਸਿੰਘ ਤੇ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦਾ ਸਿੱਖ ਹਾਂ। ਇਹਦਾ ਪਿਛੋਕੜ, ਉਹ ਸੁਖਦੇਵ ਕੌਣ ਸੀ? ਸੁਖਦੇਵ ਇਹ ਵੀ ਜਿੱਥੇ ਅਮਰਨਾਥ ਦੀ ਯਾਤਰਾ ਸ਼ੁਰੂ ਹੋਣੀ ਹੈ ਨਾ, ਇੱਥੇ ਪਾਰਬਤੀ ਨੂੰ ਸ਼੍ਰੀ ਸ਼ਿਵਜੀ ਮਹਾਰਾਜ ਕਥਾ ਸੁਣਾ ਰਹੇ ਨੇ ਤੇ ਸ਼ਿਵਜੀ ਕਥਾ ਕਰ ਰਿਹਾ ਤੇ ਪਾਰਬਤੀ ਨੂੰ ਨੀਂਦ ਆ ਗਈ। ਇੱਕ ਤੋਤਾ ਹੁੰਗਾਰਾ ਭਰ ਰਿਹਾ, ਸੁੱਕ ਕਹਿੰਦੇ ਨੇ ਤੋਤੇ ਨੂੰ, ਹੁੰਗਾਰਾ ਭਰ ਰਿਹਾ। ਤੇ ਜਦੋਂ ਉਹਨੇ ਵੇਖਿਆ ਪਾਰਬਤੀ ਸੁੱਤੀ ਤੇ ਕਹਿਣ ਲੱਗਾ, ਤਾਂ ਅਮਰ ਹੋ ਗਿਆ, ਪਹਿਲਾਂ ਇਹਨੂੰ ਠੋਕਾਂ। ਅੱਗੇ ਅੱਗੇ ਤੋਤਾ, ਪਿੱਛੇ ਪਿੱਛੇ ਸ਼ਿਵਜੀ ਮਹਾਰਾਜ। ਤੇ ਉਹਨੂੰ ਆਕਾਸ਼ਬਾਣੀ ਹੋਈ, ਭਲਿਆ, ਨਾਲੇ ਤੂੰ ਕਹਿੰਦਾ ਵੀ ਮੇਰੀ ਕਥਾ ਨਾਲ ਬੰਦਾ ਅਮਰ ਹੋ ਜਾਂਦਾ ਹੈ, ਤੇ ਜੇ ਇਹੋ ਮਰ ਗਿਆ ਤੇਰੀ ਕਥਾ ਅਮਰ ਕਿਵੇਂ ਹੋ ਗਈ ਭਲਾ? ਉੱਥੇ ਲਿਖਿਆ ਵੀ ਜਿਹੜਾ ਵਿਆਸ ਰਿਖੀ ਹੈ ਨਾ, ਇਹਦੀ ਜਿਹੜੀ ਧਰਮ ਪਤਨੀ ਸੀ, ਜਿਵੇਂ ਆਪਾਂ ਉਬਾਸੀ ਲੈਂਦੇ, ਉਹਨੇ ਉਬਾਸੀ ਲਈ ਤੇ ਇਹ ਤੋਤਾ ਸੂਖਮ ਰੂਪ ਧਰ ਕੇ ਤੇ ਵਿਆਸ ਰਿਖੀ ਦੀ ਘਰਵਾਲੀ ਦੇ ਪੇਟ ਵਿੱਚ ਵੜ ਗਿਆ।
ਸਾਰਾ ਕੁਝ ਜੋ ਆਪਾਂ ਆਖਿਰ ਇੱਥੇ ਭਾਈ ਗੁਰਦਾਸ ਦੀ ਇੱਕ ਪੰਕਤੀ, 12 ਬਰਸ ਗਰਬਾਸ ਲੈ, ਜੰਮਦੇ ਹੀ ਸੁੱਕ ਲਈ ਉਦਾਸੀ। ਭਾਈ ਗੁਰਦਾਸ ਦੀ ਪੰਕਤੀ ਹੈ। 12 ਸਾਲ ਮਾਂ ਦੇ ਗਰਭ ਚ ਰਿਹਾ, ਮਾਂ ਨੇ ਅਰਦਾਸਾਂ ਕੀਤੀਆਂ ਔਰ ਆਖਰਕਾਰ ਇਹਨੇ ਅਰਦਾਸ ਕੀਤੀ, ਮਾਤਾ ਮੈਂ ਜਨਮ ਤਾਂ ਲਿਆਂਗਾ ਜੇ ਮੇਰੇ ਤੇ ਦੁਨੀਆ ਦੇ ਪ੍ਰਭਾਵ ਨਾ ਪੈਣ। ਮਾਤਾ ਨੇ ਅਰਦਾਸ ਕੀਤੀ। ਵਿਆਸ ਰਿਖੀ ਨੇ ਵੇਖਿਆ ਵੀ ਇਹਨੇ ਮੇਰੇ ਕੋਲ ਸਿੱਖਿਆ ਨਹੀਂ ਲੈਣੀ, ਕਿਉਂਕਿ ਮੇਰਾ ਪੁੱਤ, ਇਹਨੇ ਕਹਿਣਾ ਮੇਰਾ ਪਿਓ ਕੀ ਜਾਣਦਾ ਹੈ। ਉਹ ਕਹਿਣ ਲੱਗਾ, ਪਿਤਾ ਜੀ ਦੱਸੋ ਕਿੱਥੇ ਜਾਵਾਂ? ਇਹ ਜਨਕ ਰਾਜੇ ਦੇ ਕੋਲ ਗਿਆ ਤੇ ਇੱਕ ਨਿਯਮ ਹੈ, ਜਦੋਂ ਕਿਸੇ ਤਕੜੇ ਬੰਦੇ ਕੋਲ ਜਾਓ ਤੇ ਮੁਲਾਜ਼ਮ ਚੈੱਕ ਕਰਦੇ ਤੇ ਕਹਿੰਦੇ ਪਈ ਜਿਹੜਾ ਕੋਈ ਤੇਰੇ ਕੋਲ ਤੂੰ ਰੱਖ ਜਾ। ਇਹ ਮੈਂ ਗੱਲ ਮੰਜੀ ਸਾਹਿਬ ਤੇ ਬਹੁਤ ਵਾਰਾਂ ਕੀਤੀ ਹੈ। ਮੈਂ ਸ਼੍ਰੋਮਣੀ ਕਮੇਟੀ ਨਾਲ ਇਸ ਗੱਲ ਦਾ ਇਤਰਾਜ਼ ਕਰਦਾ ਰਿਹਾ ਵੀ ਜਦੋਂ ਅਸੀਂ ਮੱਥਾ ਟੇਕਣ ਜਾਂਦੇ ਦਰਬਾਰ ਸਾਹਿਬ, ਤੁਸੀਂ ਉਹਨਾਂ ਤੋਂ ਬੈਗ ਕਿਉਂ ਰਖਾਉਂਦੇ ਹੋ? ਤੁਹਾਨੂੰ ਉਹਨਾਂ ਦਾ ਝੋਲਾ ਕੀ ਕਹਿੰਦਾ? ਇਹ ਮੈਂ 3-4 ਸਾਲ ਪੂਰਾ ਰੌਲਾ ਪਾਉਂਦਾ ਰਿਹਾ। ਆਖਰਕਾਰ ਮੈਨੂੰ ਗੁਰੂ ਨੇ ਅਕਲ ਦਿੱਤੀ, ਉਹ ਠੀਕ ਸਨ ਤੇ ਮੈਂ ਗਲਤ ਸਾਂ, ਮੇਰੀ ਜਿੱਦ ਗਲਤ ਸੀ। ਉਹ ਕਿਉਂ ਸਿੱਧ ਹੋਈ? ਜਦੋਂ ਕਿਸੇ ਕੋਲ ਜਾਈਏ ਨਾ ਆਪਾਂ ਦਰਬਾਰ ਸਾਹਿਬ ਤੋਂ ਸਮਾਨ ਕਿਉਂ ਰੱਖਦੇ ਹਾਂ? ਗੁਰਮੁਖਾ ਜੇ ਖਾਲੀ ਹੋਵੇਗਾ ਤੇ ਤੇਰੇ ਅੰਦਰ ਤਾਂ ਕੁਝ ਪਵੇਗਾ, ਜੇ ਪਹਿਲਾਂ ਭਰਿਆ ਤੇ ਟਿਕੇਗਾ ਕੀ? ਇੱਥੇ ਆਸਾ ਦੀ ਵਾਰ ਦੀਆਂ ਪੰਕਤੀਆਂ ਨੇ, ਵਸਤੂ ਅੰਦਰ ਵਸਤ ਸਮਾਵੇ, ਦੂਜੀ ਹੋਵੇ ਪਾਸ, ਭਾਂਡੇ ਵਿੱਚ ਚੀਜ਼ ਤਾਂ ਪਏਗੀ ਜੇ ਪਹਿਲੀ ਪਾਸੇ ਹੋਵੇ। ਆਪਾਂ ਗੁਰੂ ਘਰ ਖਾਲੀ ਤਾਂ ਰਹਿ ਜਾਂਦੇ ਆ, ਆਪਾਂ ਮੈਂ ਨਾਲ ਭਰੇ ਪਏ, ਸਾਡੇ ਅੰਦਰ ਤੂੰ ਨਹੀਂ ਜੀ ਆਉਂਦੀ। ਆਪਾਂ ਗੁਰਦੁਆਰੇ ਆਉਣੇ ਆ ਨਾ ਤੇ ਕਈ ਬੰਦੇ ਕਹਿੰਦੇ ਗਿਆਨੀ ਜੀ ਸਾਨੂੰ ਇੰਨੇ ਸਾਲ ਜਾਂਦਿਆਂ ਨੂੰ ਹੋ ਗਏ ਨੇ, ਗੱਲ ਨਹੀਂ ਬਣੀ। ਗੱਲ ਤਾਂ ਨਹੀਂ ਬਣਦੀ, ਆਪਾਂ ਮੈਂ ਨਾਲ ਭਰੇ ਪਏ ਆ, ਜਿੰਨਾ ਮੈਂ ਨੂੰ ਪਾਸੇ ਨਾ ਕੀਤਾ ਤੇ ਤੂੰ ਨੇ ਨਹੀਂ ਜੀ ਆਉਣਾ। ਜਬ ਹਮ ਹੋਤੇ ਤਬ ਤੂੰ ਨਾਹੀ, ਅਬ ਤੂੰ ਹੀ ਮੈਂ ਨਾਹੀ। ਬਾਣੀ ਕਹਿੰਦੀ ਜਬ ਲਗ ਮੇਰੀ ਮੇਰੀ ਕਰੇ, ਤਬ ਲਗ ਕਾਜ ਏਕ ਨਹੀਂ ਸਰੇ। ਜਬ ਮੇਰੀ ਮੇਰੀ ਮਿਟ ਜਾਏ ਤਾਂ ਪ੍ਰਭ ਕਾਜ ਸਵਾਰੇ ਆਏ। ਆਪਾਂ ਗੁਰੂ ਗ੍ਰੰਥ ਸੱਚੇ ਪਾਤਸ਼ਾਹ ਨੂੰ ਮੱਥਾ ਟੇਕਦੇ ਆਂ, ਗੁਰੂ ਦੇ ਅੱਗੇ ਆਣ ਕੇ ਹਾੜਾ ਕੱਢਿਆ ਕਰੋ, ਪਾਤਸ਼ਾਹ ਮੇਰੀ ਮੈਂ ਰੱਖ ਲਾ ਤੇ ਤੂੰ ਕਿਤੇ ਮੇਰੇ ਅੰਦਰ ਆ ਜਾ। ਜਦੋਂ ਤੂੰ ਆ ਜਾਏਗਾ ਰੱਬ ਮਗਰ ਮਗਰ ਫਿਰੇਗਾ। ਇੱਥੇ ਬਾਬੇ ਕਬੀਰ ਦਾ ਇੱਕ ਸ਼ਬਦ ਆਉਂਦਾ ਹੈ, ਕਬੀਰ ਮਨ ਨਿਰਮਲ ਭਇਆ ਜੈਸਾ ਗੰਗਾ ਨੀਰ, ਪਾਛੇ ਲਾਗੇ ਹਰ ਫਿਰੇ ਕਹਿਤ ਕਬੀਰ ਕਬੀਰ। ਕਹਿੰਦੇ ਜਿਵੇਂ ਗੰਗਾ ਦਾ ਪਾਣੀ ਸ਼ੁੱਧ ਹੈ ਨਾ, ਇਹੋ ਜਿਹਾ ਮੇਰਾ ਮਨ ਨਿਰਮਲ ਹੋਇਆ। ਲੋਕੀ ਰੱਬ ਦੇ ਮਗਰ ਫਿਰਦੇ ਤੇ ਰੱਬ ਮੇਰੇ ਮਗਰ ਫਿਰਦਾ। ਆਪਣੀ ਗੱਲ ਤਾਂ ਨਹੀਂ ਬਣਦੀ। ਗਿਆਨੀ ਜੀ ਆ ਵੇਖੋ, ਮੈਂ ਬਾਬਿਆਂ ਕੋਲ ਆਇਆ ਤੇ ਲੋਕਾਂ ਨੇ 20-20 ਰੁਪਈਏ ਦਿੱਤੇ ਤੇ ਮੈਂ 500 ਦਿੱਤਾ। ਉਹ ਮੈਂ ਕਿਹਾ ਭਲਿਆ ਤੂੰ 500 ਦੀ ਗੱਲ ਕਰਦਾ ਹੈ, ਜਦੋਂ ਤੇਰਾ ਜਨਮ ਹੋਇਆ ਸੀ ਤੇਰੇ ਤੇੜ ਤਾਂ ਚਾਰ ਗਨਾ ਕੱਪੜਾ ਵੀ ਨਹੀਂ ਸੀ।
ਤੂੰ 500 ਵਾਲਾ ਕਿੱਥੋਂ ਹੋ ਗਿਆ? ਨਿਰਗੁਣ ਆਰ ਇਆਨਿਆ, ਸੋ ਪ੍ਰਭ ਸਦਾ ਸਮਾਲ, ਜਿਨ ਕੀਆ ਤੇ ਚੀਤ ਰਖ, ਨਾਨਕ ਨਿਭੀ ਨਾਲ। ਰਮਈਆ ਕੇ ਗੁਣ ਚੇਤ ਪ੍ਰਾਨੀ, ਕਵਨ ਮੂਲ ਤੇ ਕਵਨ ਦਿਸ਼ਟਾਨੀ। ਜਿਨ ਤੂੰ ਸਾਜ ਸਵਾਰ ਸਿਗਾਰਿਆ, ਗਰਭ ਅਗਨ ਮੈਂ ਜਿਨੇ ਉਬਾਰਿਆ। ਬਾਰ ਬਵਸਥਾ ਤੁਝੇ ਪਿਆਰੇ ਦੂਧ, ਭਰ ਜੋਬਨ ਭੋਜਨ ਸੁਖ ਸੂਧ। ਬਿਰਧ ਭਇਆ ਊਪਰ ਸਾਗ ਸੈਨ, ਮੁਖ ਪਿਆਓ ਬੈਠ ਕੋ ਦੇਨ। ਬੇਬੇ ਮੰਜੇ ਤੇ ਬੈਠੀ ਐ, ਹੱਥ ਕੰਬਦੇ ਨੇ, ਲੇਕਿਨ ਪੋਤਰਿਓ ਨੂੰਹ ਬਾਟੀ ਦੇ ਥੱਲੇ ਹੱਥ ਰੱਖ ਕੇ ਕਹਿੰਦੀ, ਬੇਬੇ ਜੀ ਘੁੱਟ ਭਰ ਲਓ। ਪੋਤਰਿਓ ਨੂੰਹ ਦਾਦੀ ਸੱਸ ਨੂੰ ਕਹਿੰਦੀ, ਬੇਬੇ ਜੀ ਇੱਕ ਘੁੱਟ ਭਰ ਲਓ। ਜਿਹੜੀ ਪੋਤਰਿਓ ਨੂੰਹ ਕਹਿੰਦੀ ਹੈ ਨਾ, ਇਹ ਪੋਤਰਿਓ ਨੂੰਹ ਨਹੀਂ ਕਹਿੰਦੀ, ਇਹ ਪ੍ਰਮਾਤਮਾ ਉਹਦੇ ਚ ਵਸ ਰਿਹਾ ਤੇ ਤਾਂ ਤੇਰੇ ਮੂੰਹ 'ਚ ਬੁਰਕੀਆਂ ਪਾਉਂਦੀ, ਉਹ ਨਹੀਂ ਪਾ ਸਕਦੀ। ਬਿਰਧ ਭਇਆ ਊਪਰ ਸਾਗ ਸੈਨ, ਮੁਖ ਪਿਆਓ ਬੈਠ ਕੋ ਦੇਨ। ਅੱਗੇ ਕਹਿਣਾ ਸਾਂ ਮਿਹਨਤ ਕੀਤੀ ਹੈ, ਹੁਣ ਤੈਨੂੰ ਬੈਠੇ ਨੂੰ ਮਿਲਦੀਆਂ ਨੇ, ਬੈਠੇ ਨੂੰ ਮਿਲਦੀਆਂ ਨੇ। ਗੁਰਮੁਖੋ, ਰਾਜੇ ਜਨਕ ਦੇ ਕੋਲ ਗਿਆ, ਮੁਲਾਜ਼ਮਾਂ ਨੇ ਆਖਿਆ ਲੰਗੋਟੀ ਰੱਖ ਦੇ ਭਾਈ ਲਾਹ ਕੇ, ਲੰਗੋਟੀ ਉਹਦੇ ਕੋਲ ਸੀ। ਅੰਦਰ ਗਿਆ, ਰਾਣੀਆਂ ਨੇ, ਰਾਣੀ ਲੱਤ ਫੜ ਕੇ ਨੱਪ ਰਹੀ ਹੈ ਤੇ ਕਹਿਣ ਲੱਗਾ, ਮੇਰੇ ਪਿਓ ਨੇ ਗਲਤ ਥਾਂ ਤੇ ਭੇਜਿਆ ਮੈਨੂੰ। ਉਹ ਕਹਿੰਦਾ ਸੀ ਬੜਾ ਭਗਤ ਹੈ, ਬੜਾ ਮਹਾਂਪੁਰਸ਼ ਹੈ, ਤੇ ਇਹ ਤਾਂ ਰਾਣੀਆਂ ਨਾਲ ਗੱਲਾਂ ਕਰਦਾ ਜਿਵੇਂ ਆਮ ਬੰਦੇ ਕਰਦੇ ਨੇ, ਇਹ ਕਿਵੇਂ ਹੋ ਸਕਦਾ ਹੈ? ਉਹਨੇ ਉਹਦਾ ਫੁਰਨਾ ਮਾਪਿਆ ਤੇ ਉਹਨੂੰ ਇਉਂ ਪ੍ਰਤੀਤ ਹੋਇਆ ਜਿਵੇਂ ਰਾਜੇ ਜਨਕ ਦੇ ਮਹਿਲਾਂ ਨੂੰ ਅੱਗ ਲੱਗੀ ਹੈ। ਲੱਗੀ ਨਹੀਂ, ਪਰ ਪ੍ਰਤੀਤ ਕਰਾਇਆ। ਜਦੋਂ ਅੱਗ ਲੱਗੀ ਦਾ ਭੁਲੇਖਾ ਪਿਆ ਤੇ ਇੱਕਦਮ ਪਿੱਛੇ ਨੂੰ ਭੱਜਿਆ ਵੀ ਮੈਂ ਲੰਗੋਟੀ ਜਾ ਕੇ ਫੜ ਲਾਂ। ਰਾਜੇ ਜਨਕ ਨੇ ਪਲੰਘੇ ਤੋਂ ਉੱਠ ਕੇ ਛਾਲ ਮਾਰ ਕੇ ਗੁੱਟ ਮਰੋੜ ਕੇ ਆਖਿਆ, ਗੱਭਰੂਆ ਕੀ ਗੱਲ ਭੱਜ ਚੱਲਿਆ ਭਾਈ? ਕਹਿੰਦਾ ਜੀ ਮੇਰੀ ਲੰਗੋਟੀ ਟੰਗੀ ਉਹ ਸੜ ਨਾ ਜਾਏ। ਤੇ ਰਾਜਾ ਜਨਕ ਕਹਿਣ ਲੱਗਾ, ਮੇਰੇ ਮਹਿਲਾਂ ਨੂੰ ਅੱਗ ਲੱਗੀ ਤੇ ਮੈਨੂੰ ਚਿੰਤਾ ਨਹੀਂ, ਤੈਨੂੰ ਲੰਗੋਟੀ ਦੀ ਚਿੰਤਾ ਹੈ? ਕਹਿਣ ਲੱਗਾ ਜੀ ਮੈਂ ਭੁੱਲ ਗਿਆ, ਹੁਣ ਕਰੋ ਕਿਰਪਾ। ਕਹਿਣ ਲੱਗਾ ਕਿਰਪਾ ਤਾਂ ਆਉਣੀ ਜੇ ਮਨ ਇਕਾਗਰ ਹੋਵੇਗਾ ਤੇ ਤੈਨੂੰ ਦਖਣਾ ਦੇਣੀ ਪਏਗੀ। ਕੀ ਦਖਣਾ ਦੇਣੀ ਹੈ? ਤੇਲ ਦੀ ਥਾਲੀ ਭਰ ਲਾ, ਸਾਰੇ ਨਗਰ ਦੀਆਂ ਪਰਕਰਮਾ ਕਰ ਲੈ, ਜੇ ਥਾਲੀ 'ਚ ਪੂਰਾ ਤੇਲ ਰਿਹਾ ਤੇ ਤੈਨੂੰ ਨਾਮਦਾਨ ਦਿਆਂਗਾ, ਨਹੀਂ ਤੇ ਆਪਣੇ ਘਰ ਛੁੱਟੀਆਂ ਕਰ। ਇਤਿਹਾਸ ਕਹਿੰਦਾ ਕਿ ਇਹਨੇ ਜਨਕ ਰਾਜੇ ਦੀ ਨਗਰੀ ਦੀਆਂ ਪਰਕਰਮਾ ਕੀਤੀਆਂ, ਤੇਲ ਦੀ ਇੱਕ ਤਲੀ ਥੱਲੇ ਨਹੀਂ ਡਿੱਗੀ। ਉਹਨੇ ਆਖਿਆ, ਪੁੱਤਰ ਤੂੰ ਪਾਸ ਹੈ, ਕਿਉਂਕਿ ਜਿੰਨਾ ਚਿਰ ਮਨ ਇਕਾਗਰ ਨਹੀਂ ਬਾਤ ਨਹੀਂ ਬਣਨੀ, ਤੇਰਾ ਮਨ ਇਕਾਗਰ ਹੋ ਗਿਆ। ਆਪਾਂ ਰੋਜ਼ ਪਾਠ ਕਰ ਸੁਖਮਨੀ ਸਾਹਿਬ ਦਾ, ਸਾਵਧਾਨ ਇਕਾਗਰ ਚੀਤ।
ਬੀ ਅਟੈਂਟਿਵ ਹੋ ਕੇ, ਇਕਾਗਰਚਿਤ ਹੋ ਕੇ ਗੁਰਮੁਖਾ ਜੇ ਭਗਵਾਨ ਦਾ ਨਾਮ ਲਏਗਾ ਤੇ ਤਾਂ ਗੱਲ ਬਣੇਗੀ। ਗੱਲ ਕਰ ਰਹੇ ਸਾਂ ਆਪਾਂ ਮਹਾਤਮਾ ਦੀ। ਉਸ ਮਹਾਤਮਾ ਨੇ ਆਖਿਆ, ਪੁੱਤਰਾ, ਪਹਿਲੀ ਪੰਕਤੀ ਸੀ ਪ੍ਰਭ ਕੇ ਸਿਮਰਨ ਰਿੱਧ ਸਿੱਧ ਨੌ ਨਿਧ, ਤੇ ਦੂਜੀ ਪੰਕਤੀ ਅਭਿਆਸ ਕਰ, ਪ੍ਰਭ ਕੇ ਸਿਮਰਨ ਗਿਆਨ ਧਿਆਨ ਤਤ ਬੁੱਧ। ਉਸ ਮੁਸਲਮਾਨ ਰਾਈ ਨੇ ਇਹਨਾਂ ਦੋ ਪੰਕਤੀਆਂ ਦਾ ਸਿਮਰਨ ਕਰਕੇ ਆਪਣਾ ਲੋਕ ਤੇ ਪਰਲੋਕ ਸਵਾਰ ਲਿਆ। ਔਰ ਉਹ ਲੋਕ ਪਰਲੋਕ ਕੌਣ ਸਵਾਰਦਾ? ਇੱਥੇ ਉੱਥੇ ਰਖਵਾਲਾ ਪ੍ਰਭ ਸਤਿਗੁਰ ਦੀਨ ਦਿਆਲਾ। ਜਿਹੜਾ ਪ੍ਰਮਾਤਮਾ ਨਾ ਇੱਥੇ ਤੇ ਉੱਥੇ ਦੀ ਪਤ ਰੱਖਦਾ, ਇਹ ਦੀਨਾਂ ਤੇ ਦਇਆ ਕਰਨ ਵਾਲਾ ਹੈ। ਤੇ ਜਿਨ੍ਹਾਂ ਤੇ ਦਇਆ ਕੀਤੀ, ਉਹਨਾਂ ਨੂੰ ਆਪਾਂ ਕਹਿੰਦੇ ਸੰਤ, ਉਹਨਾਂ ਨੂੰ ਆਪਾਂ ਕਹਿੰਦੇ ਭਗਤ, ਉਹਨਾਂ ਨੂੰ ਆਪਾਂ ਕਹਿੰਦੇ ਬ੍ਰਹਮ ਗਿਆਨੀ। ਇੱਥੇ ਆਦਿ ਗੁਰਮੁਖ ਉਹਨਾਂ ਦੇ ਨਾਲ ਇਹ ਵਿਸ਼ੇਸ਼ਣ ਲੱਗਦੇ ਹਨ।